ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀਆਂ ਸੰਗਤਾਂ ਹੇਮਕੁੰਟ ਸਾਹਿਬ ਜਾਂਦੀਆਂ ਨੇ, ਉਹਨਾਂ ਵਾਸਤੇ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੈ। ਉਹਨਾਂ ਦੇ ਆਰਾਮ ਵਾਸਤੇ ਉਹਨਾਂ ਦੇ ਹੇਮਕੁੰਟ ਸਾਹਿਬ, ਜਿਹੜਾ ਤਕਰੀਬਨ ਪੰਦਰਾਂ ਹਜ਼ਾਰ ਫੁੱਟ ਤੋਂ ਉੱਪਰ ਦੀ ਉਚਾਈ ਤੇ ਹੈ, ਜਿੱਥੇ ਹਮੇਸ਼ਾ ਬਰਫ਼ ਜੰਮੀ ਰਹਿੰਦੀ ਹੈ ਗਿਆਰਾਂ ਮਹੀਨੇ, ਹਿੰਦੁਸਤਾਨ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਗੋਬਿੰਦ ਘਾਟ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ ਰੋਪਵੇ ਰਾਹੀਂ ਜਾਇਆ ਜਾ ਸਕੇਗਾ। ਇਸ ਦੇ ਨਾਲ ਜਿਹੜੇ ਬੰਦੇ ਥੋੜ੍ਹੀ ਉਮਰ ਦੇ ਹੋ ਰਹੇ ਨੇ, ਬਜ਼ੁਰਗ ਹੋ ਰਹੇ ਨੇ, ਮੈਂ ਇਹ ਸਮਝਦਾ ਹਾਂ ਕਿ ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ। ਦਸਮ ਪਾਤਸ਼ਾਹ ਦੇ ਉਸ ਸਥਾਨ 'ਤੇ ਜਾਣ ਬਾਰੇ, ਜਿਸ ਦੇ ਬਾਰੇ ਕਿਹਾ ਜਾਂਦਾ ਕਿ ਪਿਛਲੇ ਜਨਮ ਦੇ ਵਿੱਚ ਦਸਮ ਪਾਤਸ਼ਾਹ ਨੇ ਇੱਥੇ ਤਪੱਸਿਆ ਕੀਤੀ ਹੈ, ਜਿਹਦਾ ਜ਼ਿਕਰ ਬਚਿੱਤਰ ਨਾਟਕ 'ਚ ਆਇਆ ਹੈ। ਮੈਂ ਸਮਝਦਾ ਹਾਂ ਕਿ ਪਰਸੋਂ ਇੱਕ ਘਟਨਾ ਰਿਸ਼ੀਕੇਸ਼ 'ਚ ਵਾਪਰੀ ਸੀ, ਜਿਹਦੇ ਇੱਕ ਸਿੱਖ ਨਾਲ ਬਹੁਤ ਦੁਰਵਿਵਹਾਰ ਕੀਤਾ ਗਿਆ ਸੀ। ਪਰ ਮੈਂ ਇਹ ਸਮਝਦਾ ਹਾਂ ਕਿ ਹਿੰਦੁਸਤਾਨ ਦੇ ਵਿੱਚ ਪੰਜਾਬ ਤੋਂ ਬਾਅਦ ਇਹ ਪਹਿਲਾ ਸੂਬਾ ਉਤਰਾਖੰਡ ਦਾ, ਜਿੱਥੋਂ ਦੀ ਸਰਕਾਰ ਨੇ ਸਿੱਖ ਦੇ ਨਾਲ ਹੋਈ ਜ਼ਿਆਦਤੀ ਦੀ ਮਾਫੀ ਮੰਗੀ ਤੇ ਗੁਰਦੁਆਰੇ ਜਾ ਕੇ ਅਸ਼ੋਰੈਂਸ ਦਿੱਤੀ ਕਿ ਕਿਸੇ ਵੀ ਸਿੱਖ ਨਾਲ ਇਹ ਜਿਹੀ ਜ਼ਿਆਦਤੀ ਜਿਹੜੀ ਹੈ, ਇਹ ਬਿਲਕੁਲ ਨਹੀਂ ਬਰਦਾਸ਼ਤ ਕੀਤੀ ਜਾਏਗੀ ਔਰ ਲੋੜੀਂਦੀ ਸਜ਼ਾ ਜਿਹੜੀ ਹੈ, ਉਹ ਪੁਲਿਸ ਵਾਲੇ ਐਕਸ਼ਨ ਕਰਕੇ ਉਸ 'ਤੇ ਲੈਣਗੇ। ਅੱਜ ਹਿੰਦੁਸਤਾਨ ਦੀ ਸਰਕਾਰ ਵੱਲੋਂ ਇਹ ਐਲਾਨ ਹੋਣਾ ਵੀ ਗੋਬਿੰਦ ਘਾਟ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ ਰੋਪਵੇ ਰਾਹੀਂ ਲੋਕੀ ਆ ਜਾ ਸਕਣਗੇ, ਜਿਹਦੇ ਨਾਲ ਉਹਨਾਂ ਨੂੰ ਬਹੁਤ ਕਠਿਨਾਈਆਂ ਤੋਂ ਸਹਾਇਤਾ ਮਿਲੇਗੀ। ਮੈਂ ਹਿੰਦੁਸਤਾਨ ਦੀ ਸਰਕਾਰ ਦਾ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਧਾਈ ਦਿੰਦਾ ਸਮੁੱਚੇ ਸਿੱਖ ਪੰਥ ਨੂੰ ਤੇ ਸਰਕਾਰ ਦਾ ਸ਼ੁਕਰੀਆ ਅਦਾ ਕਰਦਾ। ਮੈਨੂੰ ਉਮੀਦ ਹੈ ਇਹ ਕੰਮ ਛੇਤੀ ਛੇਤੀ ਸ਼ੁਰੂ ਹੋ ਕੇ ਔਰ ਬਹੁਤ ਛੇਤੀ ਕੰਪਲੀਟ ਕਰ ਲਿਆ ਜਾਏਗਾ। ਜੇ ਇਸ ਸਾਲ ਨਹੀਂ ਤਾਂ ਅਗਲੇ ਸਾਲ ਉਸ ਰੋਪਵੇ ਦੀ ਵਰਤੋਂ ਹੇਮਕੁੰਟ ਸਾਹਿਬ ਦੇ ਮਹਾਨ ਸਥਾਨ ਦੀ ਜਿਨ੍ਹਾਂ ਨੇ ਦਰਸ਼ਨ ਕਰਨੇ ਨੇ, ਉਹਨਾਂ ਵਾਸਤੇ ਇਹ ਸ਼ੁਰੂ ਹੋ ਜਾਏਗੀ। ਇੱਕ ਵਾਰ ਫਿਰ ਦਿਲ ਦੀ ਗਹਿਰਾਈਆਂ ਤੋਂ ਹਿੰਦੁਸਤਾਨ ਦੀ ਸਰਕਾਰ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।